ਅਨਾਉਂਸ ਕਰਾਂਗੇ ਉਹਦਾ।
ਬਾਈ ਜੀ, ਇੱਕ ਮਿੰਟ ਯਾਰ, ਬਾਈ ਬਣ ਕੇ ਪਿੱਛੇ ਨਾਲ
ਦੋ ਦੰਦ ਦੇ ਵਿੱਚ ਫੀਮੇਲ ਨੂੰ ਜਿਹੜੇ ਇਨਾਮ ਵੰਡੇ ਜਾ ਰਹੇ ਆ, ਉਹਨਾਂ ਦੇ ਵਿੱਚ ਥਰਡ ਪੋਜੀਸ਼ਨ ਤੇ ਜਿਹੜੀ ਫੀਮੇਲ ਹੈ, ਇੱਕ ਸੌ ਉਨਾਹਠ ਨੰਬਰ। ਹੁਣ ਮੇਲ ਦੇ ਵਿੱਚ ਦੋ ਦੰਦ ਬੱਕਰਿਆਂ ਦੇ ਵਿੱਚ ਹੈ ਜੀ। ਦੇਖੋ ਤੁਸੀਂ, ਬੱਕਰਾ ਬਲੈਕ ਕਲਰ ਦੇ ਵਿੱਚ, ਹਾਈਟ ਦੇਖੋ, ਲੈਂਥ ਦੇਖੋ ਬੱਕਰੇ ਦੀ। ਸਾਈਕਲ ਦਾ ਜੇਤੂ ਜਿਹੜਾ ਇਹ ਬੱਕਰਾ ਹੈਗਾ, ਦੋ ਦੰਦ ਚਾਰ ਦੰਦ ਦੇ ਵਿੱਚ ਫਸਟ ਪੋਜੀਸ਼ਨ ਹੈ ਜੀ ਇਸ ਬੱਕਰੇ ਦੀ। ਇਹ ਤੋਂ ਬਾਅਦ ਆਪਣੀ ਲਾਸਟ ਕੈਟਾਗਰੀ ਹੋਊਗੀ, ਜਿਹਦਾ ਸਾਰਿਆਂ ਨੂੰ ਇੰਤਜ਼ਾਰ ਹੈਗਾ। ਬਹੁਤ ਇੰਟਰਸਟਿੰਗ ਰਿਜ਼ਲਟ ਆ ਉਹਦਾ। ਇਹ ਜਿਹੜੇ ਇਨਾਮ ਵੰਡ ਸਮਾਰੋਹ ਹੋ ਰਿਹਾ ਹੁਣ ਇਸ ਕੈਟਾਗਰੀ ਦਾ, ਇਹ ਪੋਜੀਸ਼ਨ ਗਿਆ ਜੀ ਬੱਕਰਾ ਇੱਕ ਸੌ ਤਿਹੱਤਰ ਨੰਬਰ, ਸੈਕਿੰਡ ਆ ਜੀ ਇੱਕ ਸੌ ਛਿਆਹਠ ਨੰਬਰ। ਛਿਆਹਠ ਨੰਬਰ ਜਿਹੜਾ ਬੱਕਰਾ ਲੈ ਕੇ ਆਓ ਜੀ ਰਿੰਗ ਦੇ ਵਿੱਚ, ਬਲੈਕ ਕਲਰ ਦੇ ਵਿੱਚ ਹੀ ਹੈ। ਦੇਖੋ ਜੀ, ਅੱਖ ਦਾ ਕੋਈ ਵੀ ਵਿਚਾਰ ਨਹੀਂ ਹੁੰਦਾ। ਮੈਂ ਪਸ਼ੂ ਪਾਲਕਾਂ ਨੂੰ ਦੱਸਦਾ ਕਿ ਬਰੀਡ ਦੇ ਵਿੱਚ ਲੋਕ ਅੱਜ ਕੱਲ ਦੇਖਦੇ ਆ ਕਿ ਚਿੱਟੀ ਅੱਖ ਹੋਣੀ ਚਾਹੀਦੀ ਹੈ। ਆਹ ਦੇਖੋ, ਫਸਟ ਸੈਕਿੰਡ ਤੇ ਜਿਹੜੀ ਆਪਾਂ ਪੋਜੀਸ਼ਨ ਕੱਢੀ ਹੈ, ਲਾਲ ਅੱਖ ਦੇ ਬੱਕਰੇ ਆ। ਤੁਸੀਂ ਕੁਆਲਿਟੀ ਚੈੱਕ ਕਰਨੀ ਹੈ, ਪਸ਼ੂ ਦੀ ਜਾਤ ਚੈੱਕ ਕਰਨੀ ਹੁੰਦੀ ਹੈ, ਉਹਦੇ ਜੈਨੇਟਿਕ ਗੁਣ ਚੈੱਕ ਕਰਨੇ ਹੁੰਦੇ ਆ, ਹਾਈਟ ਲੈਂਥ ਚੈੱਕ ਕਰਨੀ ਹੁੰਦੀ ਹੈ। ਇਹ ਗੁਣ ਤੁਹਾਨੂੰ ਸਾਹਮਣੇ ਬੱਕਰਿਆਂ ਦੇ ਵਿੱਚ ਦਿਖ ਰਹੇ ਹੈਗੇ, ਜਿਹੜੇ ਕਿ ਬਰੀਕੀ ਆਪਾਂ ਦੇਖ ਕੇ ਇਹ ਪੋਜੀਸ਼ਨਾਂ ਕੱਢੀਆਂ। ਕੱਲੀ ਜ਼ਿਆਦਾ ਆਪਾਂ ਚਿੱਟੀ ਅੱਖ ਨਹੀਂ ਦੇਖਣੀ, ਜ਼ਿਆਦਾ ਲੰਬੇ ਕੰਨ ਨਹੀਂ ਦੇਖਣੇ ਹੁੰਦੇ ਬਰੀਡ ਦੇ ਵਿੱਚ। ਇਹ ਚੀਜ਼ਾਂ ਦੇਖੋ। ਤੇ ਅਗਲਾ ਥਰਡ ਪੋਜੀਸ਼ਨ ਤੇ ਹੈਗਾ ਜੀ, ਦੋ ਦੰਦ ਚਾਰ ਦੰਦ ਦੇ ਵਿੱਚ ਜਿਹੜਾ ਬੱਕਰਾ ਹੈਗਾ, ਇੱਕ ਸੌ ਤਰੇਹਠ ਨੰਬਰ, ਬਾਬਾ ਜੀ ਦਾ ਜਿਹੜਾ ਬਾਬਾ ਸੁਰਿੰਦਰ ਸਿੰਘ ਜੀ ਦਾ ਬੱਕਰਾ ਹੈਗਾ, ਇਹ ਸੈਕੰਡ ਪੋਜੀਸ਼ਨ ਇੱਕ ਸੌ ਛਿਆਹਠ ਹੈ ਜੀ। ਇੱਕ ਸੌ ਛਿਆਹਠ ਨੰਬਰ ਬੱਕਰਾ ਸੈਕੰਡ ਪੋਜੀਸ਼ਨ ਤੇ ਹੈ। ਸੈਕੰਡ ਪੋਜੀਸ਼ਨ ਸੀਗੀ ਇਸ ਬੱਕਰੇ ਦੀ। ਹੁਣ ਥਰਡ ਪੋਜੀਸ਼ਨ ਤੇ ਇੱਕ ਸੌ ਤਰੇਹਠ ਨੰਬਰ ਬੱਕਰਾ ਆਊਗਾ ਜੀ। ਸਤਿ ਸ੍ਰੀ ਅਕਾਲ। ਥਰਡ ਥਰਡ ਪੋਜੀਸ਼ਨ ਆ ਗਈ ਜੀ, ਇੱਕ ਸੌ ਤਰੇਹਠ ਨੰਬਰ ਆ ਸ਼ਿਵਾ ਬੱਕਰਾ, ਜਿਹੜਾ ਕਿ ਪਹਿਲਾਂ ਦੋ ਮੇਲਿਆਂ ਦੇ ਵਿੱਚ ਚੈਂਪੀਅਨ ਰਿਹਾ ਫਸਟ ਪੋਜੀਸ਼ਨ ਤੇ। ਹਾਂਜੀ, ਪੰਜ ਮੇਲਿਆਂ ਦੇ ਵਿੱਚ ਫਸਟ ਰਿਹਾ, ਅੱਜ ਥਰਡ ਪੋਜੀਸ਼ਨ ਆਈ ਹੈ ਇਸ ਬੱਕਰੇ ਦੀ। ਹਾਂਜੀ, ਆਪਾਂ ਇਸ ਤੋਂ ਬਾਅਦ ਜਿਹੜਾ ਇੱਕ ਕੈਟਾਗਰੀ ਲਾਸਟ ਰਹਿ ਗਈ।
ਆ ਬੱਕਰਾ ਜਿਹੜਾ ਸਨੱਖਪਣੇ ਦੇ ਵਿੱਚ ਕੱਢਿਆ ਗਿਆ ਹੈਗਾ।
ਸਨੱਖਪੁਣੇ ਦੇ ਵਿੱਚ ਇਹ ਬੱਕਰਾ ਆਇਆ ਹੈ।
ਇਹ ਸੀਗਾ ਬਾਈ ਜੀ।
ਤੇ ਲਾਸਟ ਕੈਟਾਗਰੀ ਜਿਹਦਾ ਸਾਰਿਆਂ ਨੂੰ ਇੰਤਜ਼ਾਰ ਹੈ। ਵੱਡੀਆਂ ਵੱਡੀਆਂ ਬੱਕਰੀਆਂ ਰਿੰਗ ਦੇ ਵਿੱਚ ਦੇਖੀਆਂ, ਵੱਡੇ ਵੱਡੇ ਬੋਕ ਦੇਖੇ, ਉਹਨਾਂ ਦੇ ਵਿੱਚ ਵੱਡੇ ਵੱਡੇ।